ਕਰਦੀ ਆ ਕਿ ਪਿਛਲੀ ਵਾਰ ਨਾਲੋਂ ਵੀ ਤਿੰਨ ਪਰਸੈਂਟ ਤੋਂ ਵੱਧ ਵੋਟ ਘਟ ਗਈ। ਸੱਤਰ ਪਰਸੈਂਟ ਵਾਲਾ ਰਿਕਾਰਡ ਛੂਹਣਾ ਚਾਹੁੰਦਾ ਸੀ ਚੋਣ ਕਮਿਸ਼ਨ, ਉਹ ਤਾਂ ਨਹੀਂ ਛੂਹ ਹੋਇਆ, ਪਰ ਪਿਛਲੀ ਵਾਰ ਨਾਲੋਂ, ਪਿਛਲੀ ਵਾਰ ਜੇ ਛਿਆਹਠ ਪਰਸੈਂਟ ਦੇ ਗੇੜ ਸੀ ਤਾਂ ਐਤਕੀਂ ਉਹ ਤਰੇਹਠ ਪਰਸੈਂਟ ਵੀ ਨਹੀਂ ਹੋਈ। ਸੋ ਇਸ ਲਈ ਪਿਛਲੀ ਵਾਰ ਨਾਲੋਂ ਵੀ ਘਟ ਗਈ। ਪਰ ਇਸ ਸਭ ਦੇ ਦਰਮਿਆਨ ਰਾਘਵ ਚੱਢਾ ਤੇ ਮੁੱਖ ਮੰਤਰੀ Bhagwant Mann ਨੂੰ ਲੈ ਕੇ ਕੀ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਫੇਰ ਰੱਸਾਕੱਸੀ ਸ਼ੁਰੂ ਹੋਈ ਹੈ? ਜੀ ਹਾਂ, ਰਾਘਵ ਚੱਢਾ ਦੀ ਪੰਜਾਬ 'ਚ ਵੋਟ ਤੇ ਕੇਜਰੀਵਾਲ ਜੇਲ੍ਹ ਜਾਣ ਲੱਗਿਆ ਮੁੱਖ ਮੰਤਰੀ Bhagwant Mann ਤਸਵੀਰ ਵਿੱਚ ਨਹੀਂ। ਇੱਕ ਜੂਨ ਨੂੰ ਜਦੋਂ ਪੰਜਾਬ ਦੇ ਵਿੱਚ ਸੱਤਵੇਂ ਗੇੜ ਦੇ ਤਹਿਤ ਲੋਕ ਸਭਾ ਦੀਆਂ ਵੋਟਾਂ ਪੈ ਰਹੀਆਂ ਸੀ, ਤਦ ਤਸਵੀਰਾਂ ਆਉਣ ਲੱਗੀਆਂ ਜੀ ਕਿ ਮੁੱਖ ਮੰਤਰੀ ਸਾਹਿਬ ਨੇ ਆਪਣੇ ਪਰਿਵਾਰ ਨਾਲ ਵੋਟ ਪਾਤੀ ਜੀ, ਹੈਂ ਕਰਮਜੀਤ ਅਨਮੋਲ ਨੇ ਵੋਟ ਪਾਤੀ ਜੀ, ਹੈਂ ਆ ਜੀ ਸੁਖਜਿੰਦਰ ਰੰਧਾਵਾ ਵੋਟ ਪਾਇਆ ਜੀ, ਹੈ ਨਾ ਆ ਖਹਿਰੇ ਨੇ ਵੋਟ ਉੱਥੇ ਪਾਈ ਜੀ, ਹੈਂ ਜੀ ਆ ਰਾਜਾ ਵੜਿੰਗ ਵੋਟ ਉੱਥੇ ਪਾ ਰਹੇ ਨੇ ਜੀ। ਸੋ ਸਾਰੇ ਇੱਦਾਂ ਵੱਖੋ ਵੱਖ ਤਰ੍ਹਾਂ ਦੀਆਂ ਫੋਟੋਆਂ ਆਉਣ ਲੱਗੀਆਂ। ਪਰਨੀਤ ਕੌਰ ਪਰਿਵਾਰ ਨਾਲ ਗਈ ਜੀ, ਬਾਦਲ ਪਰਿਵਾਰ ਘਰੋਂ ਤੁਰਿਆ ਜੀ, ਮਤਲਬ ਸਾਰਾ ਕੁਛ। ਪਰ ਇਸ ਵਿਚਾਲੇ ਇੱਕ ਫੋਟੋ ਆਈ ਕਿ ਪੰਜਾਬ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਮੋਹਾਲੀ 'ਚ ਵੋਟ ਪਾਈ ਤੇ ਉਂਗਲੀ ਦਾ ਨਿਸ਼ਾਨ ਲੱਗੀ ਫੋਟੋ ਆਈ। ਹੁਣ ਰਾਘਵ ਚੱਢਾ ਨੇ ਮੋਹਾਲੀ 'ਚ ਵੋਟ ਪਾਈ? ਰਾਘਵ ਚੱਢਾ ਦੀ ਵੋਟ ਤਾਂ ਪਿਛਲੀ ਵਾਰ ਦੀਆਂ ਵਿਧਾਨ ਸਭਾ ਚੋਣਾਂ 'ਚ ਦਿੱਲੀ 'ਚ ਸੀ, ਇਹ ਇੱਥੇ ਤਬਦੀਲ ਕਿਉਂ ਹੋਈ, ਕਦੋਂ ਹੋਈ, ਕਿਵੇਂ ਹੋਈ, ਇਹ ਸਵਾਲ ਹੈ। ਰਾਘਵ ਚੱਢਾ, ਆਪਾਂ ਇਸੇ ਪ੍ਰੋਗਰਾਮ ਦੇ ਵਿੱਚ ਇਸ ਹਵਾਲੇ ਨਾਲ ਗੱਲ ਛੂੰਹਦੇ ਰਹੇ ਹਾਂ ਕਿ ਰਾਘਵ ਚੱਢਾ ਤੋਂ ਅਸਤੀਫਾ ਲੈ ਕੇ ਹੁਣ ਅਭਿਸ਼ੇਕ ਮਨੂ ਸਿੰਘਵੀ ਨੂੰ ਰਾਜ ਸਭਾ ਭੇਜਿਆ ਜਾ ਸਕਦਾ, ਰਾਘਵ ਚੱਢਾ ਨੂੰ ਨਵੀਂ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਇੱਕ ਪਾਸੇ ਇਹ ਪਹਿਲੂ ਸੀ, ਦੂਸਰੇ ਪਾਸੇ ਇਹ ਪਹਿਲੂ ਆਪਾਂ ਵਿਚਾਰਦੇ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਹੋਣੀਆਂ। ਜਿਵੇਂ ਆਮ ਆਦਮੀ ਪਾਰਟੀ ਨੇ ਅੱਠ ਆਪਣੇ ਪੰਜ ਮੰਤਰੀਆਂ ਸਣੇ ਅੱਠ ਐਮਐਲਏ ਮੈਦਾਨ 'ਚ ਉਤਾਰੇ, ਇੱਕ ਉਹਨਾਂ ਨੇ ਦੂਸਰੀ ਪਾਰਟੀ ਤੋਂ ਲਿਆ ਕੇ ਐਮਐਲਏ ਉਤਾਰਿਆ, ਨੌ ਐਮਐਲਏ ਨੂੰ ਟਿਕਟ ਦਿੱਤੀ, ਤਿੰਨ ਕਾਂਗਰਸੀਆਂ ਨੇ ਆਪਣੇ ਐਮਐਲਏ ਨੂੰ ਟਿਕਟ ਦਿੱਤੀ, ਬਾਰਾਂ ਐਮਐਲਏ ਚੋਣ ਲੜ ਰਹੇ ਨੇ, ਜਿਨ੍ਹਾਂ ਚੋਂ ਦੋ ਚਾਰ ਵੀ ਜਿੱਤੇ ਤਾਂ ਜਿਮਨੀ ਚੋਣ ਤੈਅ ਆ। ਤੇ ਉਸ ਜਿਮਨੀ ਚੋਣ ਦੇ ਵਿੱਚ ਦਲਬੀਰ ਗੋਲਡੀ ਦੀ ਚਰਚਾ ਵੀ ਸੀ ਕਿ ਦਲਬੀਰ ਗੋਲਡੀ ਇਸ ਲਈ ਇੱਧਰ ਆਏ ਨੇ। ਤੇ ਪਰ ਹੁਣ ਰਾਘਵ ਚੱਢਾ ਦੀ ਮੋਹਾਲੀ 'ਚ ਵੋਟ ਪੈਣਾ, ਕੀ ਇਹ ਵੀ ਉਸੇ ਵਰਤਾਰੇ ਦਾ ਕਿ ਜਿਮਨੀ ਚੋਣ 'ਚ ਪੰਜਾਬ ਤੋਂ ਰਾਘਵ ਚੱਢਾ ਐਮਐਲਏ ਦੀ ਚੋਣ ਲੜਨਗੇ? ਜੀ ਹਾਂ, ਇਹ ਚਰਚਾਵਾਂ ਆਮ ਆਦਮੀ ਪਾਰਟੀ ਤੋਂ ਲੈ ਕੇ ਵੱਖ-ਵੱਖ ਪਾਰਟੀਆਂ ਦੇ ਦਫ਼ਤਰਾਂ ਦੇ ਵਿੱਚ ਇੱਕ ਜੂਨ ਵੋਟਾਂ ਵਾਲੇ ਦਿਨ ਤੋਂ ਹੀ ਸ਼ੁਰੂ ਹੋ ਗਿਆ ਸੀ ਕਿ ਰਾਘਵ ਚੱਢਾ ਦੇ ਲਈ ਕੀ ਪੰਜਾਬ ਦੇ ਵਿੱਚ ਐਮਐਲਏ ਦੀ ਸੀਟ ਲੱਭੀ ਜਾ ਰਹੀ ਹੈ, ਕਿ ਉਹ ਐਮਐਲਏ ਤੱਕ ਹੀ ਸੀਮਤ ਹੈ ਮਾਮਲਾ ਜਾਂ ਐਮਐਲਏ ਤੋਂ ਬਾਅਦ ਅਗਲੀ ਕੁਰਸੀ ਤੱਕ ਦਾ ਵੀ ਕੋਈ ਮਾਮਲਾ ਚਰਚਾ 'ਚ ਹੈ।
ਕਿਸੇ ਸਮੇਂ ਜਦੋਂ ਆਮ ਆਦਮੀ ਪਾਰਟੀ ਪਹਿਲੀ ਵਾਰ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਲੜੀ ਤੇ ਵਿਰੋਧੀ ਧਿਰ ਦੀ ਭੂਮਿਕਾ ਚ ਆਈ, ਉਸ ਸਮੇਂ ਦੇ ਚੋਣ ਪ੍ਰਚਾਰ 'ਚ ਮਨੀਸ਼ ਸਿਸੋਦੀਆ ਕਹਿ ਗਏ ਸੀ ਤੇ ਉਸ ਤੋਂ ਬਾਅਦ ਹੋ ਹੱਲਾ ਮਚਿਆ ਕਿ ਜੀ ਪੰਜਾਬ ਦੇ ਵਿੱਚ ਕੀ ਕੇਜਰੀਵਾਲ ਖੁਦ ਸੰਭਾਲਣਾ ਚਾਹੁੰਦੇ ਨੇ, ਕੀ ਆਪਣੀ ਧਰਮ ਪਤਨੀ ਨੂੰ ਭੇਜਣਾ ਚਾਹੁੰਦੇ ਨੇ, ਬੜਾ ਮੁੱਦਾ ਬਣਿਆ। ਤੇ ਪਰ ਹੁਣ ਫੇਰ ਇੱਕ ਵਾਰ ਇਹ ਚਰਚਾ ਹੈ ਕਿ ਰਾਘਵ ਚੱਢਾ ਨੂੰ ਪੰਜਾਬ ਤੋਂ ਚੋਣ ਲੜਾਉਣ ਦਾ ਇਰਾਦਾ, ਇਹਦੇ ਪਿੱਛੇ ਮਨਸ਼ਾ ਕੀ ਆਮ ਆਦਮੀ ਪਾਰਟੀ ਦੀ? ਬਿਲਕੁਲ ਜੀ, ਕਿਉਂਕਿ ਲੋਕ ਸਭਾ ਦੀ ਚੋਣ ਲੜਨੀ ਆ ਤਾਂ ਤੁਹਾਡੀ ਦੇਸ਼ 'ਚ ਵੋਟ ਹੋਣੀ ਚਾਹੀਦੀ ਹੈ, ਤੁਸੀਂ ਕਿਤੇ ਵੀ ਲੜ ਸਕਦੇ ਹੋ। ਪਰ ਜੇ ਤੁਸੀਂ ਵਿਧਾਨ ਸਭਾ ਦੀ ਚੋਣ ਲੜਨੀ ਹੈ, ਤੁਹਾਡੀ ਉਸ ਸੂਬੇ ਦੇ ਵਿੱਚ ਵੋਟ ਹੋਣੀ ਚਾਹੀਦੀ ਹੈ। ਤੇ ਪੰਜਾਬ 'ਚ ਆ ਕੇ ਵੋਟ ਰਜਿਸਟਰਡ ਕਰਾ ਕੇ, ਵੋਟ ਪਾ ਕੇ, ਤਸਵੀਰਾਂ ਜਾਰੀ ਕਰਕੇ ਰਾਘਵ ਚੱਢਾ ਨੇ ਸੁਨੇਹਾ ਦੇ ਦਿੱਤਾ ਕਿ ਮੈਂ ਅਗਲੇ ਸੰਘਰਸ਼ ਲਈ ਤਿਆਰ ਹਾਂ ਆਮ ਆਦਮੀ ਪਾਰਟੀ ਦੇ ਅੰਦਰ ਜਿਹੜਾ ਛੱਡਣਾ। ਇਸੇ ਵਰਤਾਰੇ 'ਚੋਂ ਮੁੱਖ ਮੰਤਰੀ Bhagwant Mann ਹੋਰਾਂ ਨਾਲ ਪਹਿਲੂ, ਕੀ ਮੁੱਖ ਮੰਤਰੀ Bhagwant Mann ਤੇ ਕੇਜਰੀਵਾਲ ਵਿਚਾਲੇ ਕੋਈ ਤਣਾਅ ਬਣ ਰਿਹਾ? ਪਹਿਲਾਂ ਵੀ ਚੇਅਰਮੈਨ ਲਾਉਣ ਦੀ ਕੋਸ਼ਿਸ਼ ਹੋਈ ਸੀ, ਪਹਿਲਾਂ ਵੀ ਇੱਕ ਕਮੇਟੀ ਦੇ ਹਵਾਲੇ ਨਾਲ ਕੰਟਰੋਲ, ਵੈਸੇ ਕਹਿੰਦੇ ਕੰਟਰੋਲ ਖਾਸਾ ਸੀ, ਰਾਘਵ ਚੱਢਾ ਬੈਕ ਪਰਦੇ ਤੋਂ ਪੰਜਾਬ ਦੀ ਅਫਸਰਸ਼ਾਹੀ ਨੂੰ, ਸਰਕਾਰ ਨੂੰ ਚਲਾਉਂਦੇ ਸੀ। ਇਹ ਸਵਾਲ ਉੱਠਦੇ ਰਹੇ ਨੇ। ਅਫਸਰਾਂ 'ਚ ਕਈ ਵਾਰ ਗੁੱਸੇ ਗਿਲੇ ਦੀਆਂ ਖਬਰਾਂ ਬਾਹਰ ਆਉਂਦੀਆਂ ਨੇ ਕਿ ਅਫਸਰ ਕਹਿੰਦੇ ਦੋ ਦੋ ਥਾਂ ਸਾਤੋਂ ਨਹੀਂ ਫਾਈਲਾਂ ਦਿਖਾਉਂਦੀਆਂ। ਪਰ ਕੀ ਉਹ ਅਧਿਕਾਰਤ ਤੌਰ ਤੇ ਤੇ ਕੀ ਇਹ Bhagwant Mann ਮਨਜ਼ੂਰ ਕਰਨਗੇ, ਜਾਂ ਇੱਥੋਂ ਹੀ ਚਰਚਾ ਸ਼ੁਰੂ ਹੁੰਦੀ ਹੈ ਕਿ ਉਹਨਾਂ ਦੇ ਅੰਦਰ ਕੋਈ ਖਿੱਚੋਤਾਣ ਹੈ? ਅਰਵਿੰਦ ਕੇਜਰੀਵਾਲ ਦੋ ਤਰੀਕ ਨੂੰ ਦੁਬਾਰਾ ਜੇਲ੍ਹ ਚਲੇ ਗਏ, ਸਰੈਂਡਰ ਕੀਤਾ, ਪਰ ਉਹ ਤੋਂ ਪਹਿਲਾਂ ਉਹ ਰਾਜਘਾਟ ਵੀ ਗਏ, ਉਹ ਤੋਂ ਸਭ ਤੋਂ ਪਹਿਲਾਂ ਉਹ ਪਾਰਟੀ ਦਫ਼ਤਰ ਗਏ, ਫਿਰ ਰਾਜਘਾਟ ਵੀ ਗਏ, ਫਿਰ ਹਨੂੰਮਾਨ ਮੰਦਿਰ ਵੀ ਗਏ ਤੇ ਫਿਰ ਜੇਲ੍ਹ ਚਲੇ ਗਏ। ਕਹਿੰਦੇ ਪਾਰਟੀ ਦਫ਼ਤਰ ਦੇ ਵਿੱਚ ਜਦੋਂ ਵਰਕਰਾਂ ਨੂੰ, ਪਾਰਟੀ ਦੇ ਅਹੁਦੇਦਾਰਾਂ ਨੂੰ ਮੀਟਿੰਗ ਕਰ ਰਹੇ ਸੀ, ਤਦ ਕਹਿੰਦੇ ਮੁੱਖ ਮੰਤਰੀ Bhagwant Mann ਨਾਲ ਸੀ, ਪਰ ਰਾਜਘਾਟ ਤੇ ਮੰਦਿਰ ਜਾਂ ਤਿਹਾੜ ਦੇ ਬੂਹੇ ਤੱਕ ਨਹੀਂ ਗਏ। ਤੇ ਉਹਦੇ ਲਈ ਕੌਣ ਗਏ? ਉਸ ਸਮੇਂ ਅਰਵਿੰਦ ਕੇਜਰੀਵਾਲ ਦੇ ਨਾਲ ਪੰਜਾਬ ਤੋਂ ਪੰਜ ਲੀਡਰ ਸੀ, ਜਿਨ੍ਹਾਂ 'ਚ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਵੀ, ਜਿਨ੍ਹਾਂ 'ਚੋਂ ਵਿੱਤ ਮੰਤਰੀ ਹਰਪਾਲ ਚੀਮਾ ਵੀ, ਜਿਨ੍ਹਾਂ 'ਚੋਂ ਮੰਤਰੀ ਅਮਨ ਅਰੋੜਾ ਵੀ ਤੇ ਮੰਤਰੀ ਹਰਜੋਤ ਸਿੰਘ ਬੈਂਸ ਵੀ ਤੇ ਇੱਕ ਲੀਡਰ ਹੋਰ, ਪੰਜ ਲੀਡਰ। ਸੋ ਇਹਨਾਂ ਦੀ ਮੌਜੂਦਗੀ ਕੀ ਮਤਲਬ ਹੈ ਤੇ Bhagwant Mann ਹੋਰਾਂ ਦਾ ਨਾਲ ਨਾ ਜਾਣਾ ਕੀ ਮਤਲਬ ਹੈ? ਕੀ ਇੱਥੇ ਆ ਰਾਘਵ ਚੱਢਾ ਦੀ ਫੋਟੋ ਕੰਮ ਕਰ ਰਹੀ ਹੈ? ਸੋ ਇਸ ਨੇ ਖਾਸੀ ਚਰਚਾ ਛੇੜੀ। ਹਾਂ, ਪੰਜਾਬ 'ਚ ਮੀਤ ਹੇਅਰ ਚੋਣ ਲੜ ਰਹੇ ਨੇ ਸੰਗਰੂਰ ਲੋਕ ਸਭਾ ਹਲਕੇ ਤੋਂ ਤੇ ਬਰਨਾਲੇ ਤੋਂ ਐਮਐਲਏ ਨੇ। ਕੁਲਦੀਪ ਧਾਲੀਵਾਲ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਚੋਣ ਲੜ ਰਹੇ ਨੇ ਤੇ ਅਜਨਾਲੇ ਤੋਂ ਐਮਐਲਏ ਨੇ। ਗੁਰਪ੍ਰੀਤ ਖੁੱਡੀਆਂ, ਗੁਰਮੀਤ ਖੁੱਡੀਆਂ ਹੋਰੀ ਬਠਿੰਡੇ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ ਤੇ ਲੰਬੀ ਹਲਕੇ ਤੋਂ ਐਮਐਲਏ ਨੇ। ਡਾਕਟਰ ਬਲਬੀਰ ਸਿੰਘ ਹੋਰੀ ਪਟਿਆਲੇ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ ਤੇ ਪਟਿਆਲਾ ਦਿਹਾਤੀ ਤੋਂ ਐਮਐਲਏ ਨੇ। ਲਾਲਜੀਤ ਭੁੱਲਰ ਖਡੂਰ ਸਾਹਿਬ ਹਲਕੇ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ ਤੇ ਪੱਟੀ ਤੋਂ ਐਮਐਲਏ ਨੇ। ਪੱਪੀ ਪ੍ਰਾਸ਼ਰ ਲੁਧਿਆਣਾ ਲੋਕ ਸਭਾ ਹਲਕੇ ਤੋਂ ਚੋਣ ਲੜ ਰਹੇ ਨੇ ਤੇ ਲੁਧਿਆਣਾ ਕੇਂਦਰੀ ਤੋਂ, ਮਤਲਬ ਐਮਐਲਏ ਨੇ। ਇਸੇ ਤਰ੍ਹਾਂ ਜਗਦੀਪ ਕਾਕਾ ਬਰਾੜ ਫਿਰੋਜ਼ਪੁਰ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ ਤੇ ਮੁਕਤਸਰ ਸਾਹਿਬ ਤੋਂ ਐਮਐਲਏ ਨੇ। ਹੈਂ ਅਮਨ ਸ਼ੇਰ ਸਿੰਘ ਕਲਸੀ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਚੋਣ ਲੜ ਰਹੇ ਨੇ ਤੇ ਬਟਾਲੇ ਤੋਂ ਐਮਐਲਏ ਨੇ। ਹਾਂ, ਰਾਜਕੁਮਾਰ ਚੱਬੇਵਾਲ ਹੋਰੀ ਹੁਸ਼ਿਆਰਪੁਰ ਤੋਂ ਚੋਣ ਲੜ ਰਹੇ ਨੇ ਤੇ ਚੱਬੇਵਾਲ ਤੋਂ ਐਮਐਲਏ ਨੇ। ਸੁਖਪਾਲ ਸਿੰਘ ਖਹਿਰਾ ਸੰਗਰੂਰ ਲੋਕ ਸਭਾ ਹਲਕੇ ਤੋਂ ਚੋਣ ਲੜ ਰਹੇ ਨੇ, ਪਰ ਭੁਲੱਥ ਤੋਂ ਐਮਐਲਏ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣਾ ਲੋਕ ਸਭਾ ਹਲਕੇ ਤੋਂ ਚੋਣ ਲੜ ਰਹੇ ਨੇ, ਪਰ ਗਿੱਦੜਬਾਹੇ ਤੋਂ ਐਮਐਲਏ ਨੇ। ਹੈਂ ਇਸੇ ਤਰ੍ਹਾਂ ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਹਲਕੇ ਤੋਂ ਚੋਣ ਲੜ ਰਹੇ ਨੇ, ਪਰ ਐਮਐਲਏ ਡੇਰਾ ਬਾਬਾ ਨਾਨਕ ਤੋਂ ਨੇ। ਤੇ ਇੱਧਰ ਸ਼ੀਤਲ ਅੰਗੁਰਾਲ ਵਾਲਾ ਮਸਲਾ ਵੀ ਆ ਗਿਆ ਕਿ ਐਮਐਲਏ ਦਾ ਪਹਿਲਾਂ ਅਸਤੀਫਾ ਦੇਤਾ, ਭਾਜਪਾ ਚਲੇ ਗਏ, ਹੁਣ ਅਸਤੀਫਾ ਕਹਿੰਦੇ ਮੇਰਾ ਨਾਮ ਮਨਜ਼ੂਰ ਕਰਿਓ ਜੀ, ਪਰ ਉਧਰੋਂ ਚਿੱਠੀ ਆ ਗਈ ਕਿ ਮਨਜ਼ੂਰ ਤਾਂ ਪਹਿਲਾਂ ਦਾ ਹੋਇਆ ਵਾ ਭਾਈ, ਛੁੱਟੀ ਵਾਸਤੇ ਸਾਰਾ ਕੁਝ ਲਿਖਤਾ, ਨੋਟੀਫਿਕੇਸ਼ਨ ਹੋ ਚੁੱਕਿਆ ਲੰਘੇ ਦਿਨ 'ਚ।